ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਿਆਰੀ ਸਾਧ ਸੰਗਤ ਜੀਓ, ਪਹਿਲਾਂ ਤਾਂ ਸਾਰੀ ਸੰਗਤ ਨੂੰ ਬਾਰਾਂ ਫਰਵਰੀ ਨੂੰ ਸਤਿਗੁਰੂ ਮਹਾਰਾਜ ਦਾ ਆਗਮਨ ਪੁਰਬ ਤੇ ਸਾਰੇ ਐਨ ਆਰ ਆਈ ਵੀਰਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸ਼੍ਰੀ ਚਰਨ ਛੋਹ ਗੰਗਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈ ਹੋਵੇ। ਔਰ ਦੂਸਰਾ, ਸ਼੍ਰੀ ਚਰਨ ਛੋਹ ਗੰਗਾ ਪ੍ਰਬੰਧਕ ਕਮੇਟੀ ਗਿਆਰਾਂ, ਬਾਰਾਂ, ਤੇਰਾਂ ਨੂੰ ਤਿੰਨ ਦਿਨ ਲਗਾਤਾਰ ਸਮਾਗਮ ਕਰਾ ਰਹੀ ਹੈ, ਹਰ ਸਾਲ ਦੀ ਤਰ੍ਹਾਂ ਹੁੰਦਾ ਹੈ। ਔਰ ਦੂਸਰੀ ਗੱਲ ਇਹ ਹੈ ਵੀ ਮਾਨਯੋਗ ਪੰਜਾਬ ਆਲ ਇੰਡੀਆ ਆਤਰਮਿੰਦ ਦੇ ਪ੍ਰਧਾਨ ਸੰਤ ਦਿਆਲ ਚੰਦ ਬੰਗਾ ਜੀ ਅਗਵਾਈ ਕਰ ਰਹੇ ਆ। ਅੱਠ ਤਰੀਕ ਨੂੰ ਵੱਡਾ ਜੱਥਾ ਜਿਹੜਾ ਲੁਧਿਆਣੇ ਤੋਂ ਸ਼੍ਰੀ ਬਨਾਰਸ, ਜਿੱਥੇ ਸਤਿਗੁਰੂ ਮਹਾਰਾਜ ਦਾ ਜਨਮ ਦਿਨ ਹੈ, ਜਿੱਥੇ ਗੁਰੂ ਮਹਾਰਾਜ ਦਾ ਪ੍ਰਗਟ ਉਤਸਵ ਸਾਰੀ ਦੁਨੀਆ ਵੱਲੋਂ ਮਨਾਇਆ ਜਾ ਰਿਹਾ ਹੈ, ਉੱਥੇ ਰਵਾਨਾ ਹੋਣਗੇ। ਔਰ ਸ਼ੋਭਾ ਯਾਤਰਾ ਜਿਹੜੀ ਬਾਰਾਂ ਤਰੀਕ ਦੀ ਹੈ, ਜਿਹੜੀ ਕਿ ਆਲ ਇੰਡੀਆ ਆਤਰ ਮਿਸ਼ਨ ਨੂੰ ਅਗਵਾਈ ਲਗਭਗ ਪੈਂਹਠ ਤੋਂ ਮਿਲ ਰਹੀ ਹੈ, ਉਹਦੀ ਅਗਵਾਈ ਜਿਹੜੀ ਆਲ ਇੰਡੀਆ ਆਤਰ ਮਿਸ਼ਨ ਕਰੇਗੀ ਔਰ ਉਹਦੇ 'ਚ ਵੱਡਾ ਹਿੱਸਾ ਜਿਹੜਾ ਹੈ ਸੰਗਤਾਂ ਦਾ, ਉਹ ਲੁਧਿਆਣੇ ਤੋਂ ਰਵਾਨਾ ਹੋਏਗਾ। ਔਰ ਫਿਰ ਦੁਬਾਰਾ ਸੰਗਤ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਤਿੰਨ ਦਿਨ ਜਿਹੜੇ ਸਮਾਗਮ ਹੈ ਸ਼੍ਰੀ ਚਰਨ ਛੋਹ ਗੰਗਾ ਅੰਮ੍ਰਿਤਕੁੰਡ ਸੱਚਖੰਡ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ, ਆਪ ਸੰਗਤਾਂ ਪਹੁੰਚ ਕੇ ਨਤਮਸਤਕ ਹੋ ਕੇ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਪਵਿੱਤਰ ਅੰਮ੍ਰਿਤ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰੋ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।